ਇੱਕ ਸਾਲ ਵੀ ਬਣੇ ਰਹਿਣਾ ਔਖਾ ਹੁੰਦਾ ਤੇ ਉਹ ਇੰਨੇ ਸਾਲਾਂ ਤੋਂ ਇੱਕ ਕੈਸਟ ਦੇ, ਅਸੀਂ ਪਹਿਲਾਂ ਵੀ ਮੈਂ ਇੰਟਰਵਿਊ 'ਚ ਗੱਲ ਕਰ ਰਿਹਾ ਸੀ ਵੀ ਇੱਕ ਕੈਸਟ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਦੌਰ ਆ, ਚਿੱਠੀਆਂ ਤੋਂ ਲੈ ਕੇ, ਉਹ ਇੰਨੇ ਪੁਰਾਣੇ ਆਰਟਿਸਟ ਨੇ ਔਰ ਉਹ ਬਣੇ ਹੋਏ ਆ ਅੱਜ ਵੀ।
ਹੂੰ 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 ਬਿਲਕੁਲ। ਹੂੰ ਹੂੰ
ਮੈਂ ਦੱਸਿਆ, ਮੈਂ ਵੀਰੇ ਅਸੀਂ ਯੂਨੀਵਰਸਿਟੀ ਤੋਂ ਪਾਸ ਆਊਟ ਆ। ਕਹਿੰਦਾ ਯਾਰ ਵਧੀਆ ਗੱਲ ਆ, ਤੁਸੀਂ ਪੜ੍ਹ ਲਿਖ ਕੇ ਆਏ ਹੋ, ਯੂਨੀਵਰਸਿਟੀ ਤੋਂ ਥੀਏਟਰ ਕੀਤਾ।
ਹੂੰ।
ਤੇ ਫਿਰ ਉਹ ਆਪਦਾ ਸਮਾਂ ਯਾਦ ਕਰਨ ਲੱਗ ਗਏ ਕਿ ਅਸੀਂ ਵੀ ਯੂਨੀਵਰਸਿਟੀ।
ਅਸੀਂ ਬੱਬੂ ਮਾਨ ਜਾਂ ਅਸੀਂ ਇਸ ਫਿਲਮ ਦੀ ਗੱਲ ਕਰੀਏ, ਤੁਹਾਡੀ ਬੱਬੂ ਮਾਨ ਨਾਲ ਸ਼ਾਇਦ ਪਹਿਲੀ, ਗੁਰੂ ਨਾਲ ਹੀ ਪਹਿਲੀ ਫਿਲਮ ਹੈਗੀ ਹੈ।
ਜੀ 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 ਜੀ।
ਬੱਬੂ ਮਾਨ ਦਾ ਅਸੀਂ ਔਰਾ ਦੇਖੀਏ, ਬੜਾ ਲੰਮਾ ਟਾਈਮ ਹੈ, ਉੱਥੇ ਇੱਕ ਸਟੇਬਿਲਿਟੀ ਬਣਾਉਣਾ ਇੱਕ ਬੜੀ ਵੱਡੀ ਆਪਸ ਵਿੱਚ ਕਲਾਕਾਰ ਦੀ ਹੁੰਦੀ, ਜਿਵੇਂ ਤੁਸੀਂ ਲਗਾਤਾਰ ਇਸ ਚੀਜ਼ ਨੂੰ ਸਮਝਦੇ ਹੋ, ਕੀ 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 ਸਮਝਦੇ ਹੋ ਇਸ ਚੀਜ਼ ਨੂੰ?
ਬਹੁਤ ਸਟੇਬਲ ਆਰਟਿਸਟ ਇਸ ਚੀਜ਼ ਨੂੰ ਸਮਝ ਸਕਦਾ। ਮੈਂ ਉਹੀ ਕਹਿੰਦਾ ਵੀ ਇੱਕ ਸਾਲ ਵੀ ਬਣੇ ਰਹਿਣਾ ਔਖਾ ਹੁੰਦਾ ਤੇ ਉਹ ਇੰਨੇ ਸਾਲਾਂ ਤੋਂ ਇੱਕ ਕੈਸਟ ਦੇ, ਅਸੀਂ ਪਹਿਲਾਂ ਵੀ ਮੈਂ ਇੰਟਰਵਿਊ 'ਚ ਗੱਲ ਕਰ ਰਿਹਾ ਸੀ ਵੀ ਇੱਕ ਕੈਸਟ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਦੌਰ ਆ, ਚਿੱਠੀਆਂ ਤੋਂ ਲੈ ਕੇ, ਉਹ ਇੰਨੇ ਪੁਰਾਣੇ ਆਰਟਿਸਟ ਨੇ ਔਰ ਉਹ ਬਣੇ ਹੋਏ ਆ ਅੱਜ ਵੀ।
ਹੂੰ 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 ਬਿਲਕੁਲ। ਹੂੰ ਹੂੰ
ਔਰ ਉਹ ਅਗਰ ਕੋਈ ਖਾਸੀਅਤ ਹੈ ਤਾਂ ਕੋਈ ਬੰਦਾ ਇੰਨਾ ਚਿਰ ਟਿਕਿਆ ਰਹਿੰਦਾ।
ਹੂੰ ਹੂੰ
ਔਰ ਉਹਨਾਂ ਨੇ ਬਹੁਤ ਬਿਹਤਰੀਨ ਮਿਊਜ਼ਿਕ ਦਿੱਤਾ।
ਹੂੰ
ਔਰ ਮੈਂ ਪਹਿਲੀ ਵਾਰੀ ਵੀਰੇ ਨਾਲ ਕੰਮ ਕਰ ਰਿਹਾ ਸੀ ਤਾਂ ਮੈਨੂੰ ਬੜਾ ਵਧੀਆ ਲੱਗਿਆ ਕਿ ਉਹਨਾਂ ਨਾਲ ਮੈਂ ਸਕਰੀਨ ਸ਼ੇਅਰ ਕੀਤੀ।
ਹੂੰ ਹੂੰ ਹੂੰ
ਔਰ ਗੁੱਗੂ ਗਿੱਲ ਭਾਜੀ ਜਾਂ ਗੁਰੂ ਰੰਧਾਵਾ ਵੀਰਾ, ਸਾਰੇ ਹੀ, ਮਤਲਬ ਸਾਰਿਆਂ ਨਾਲ ਹੀ, ਗੁੱਗੂ ਭਾਈ ਨਾਲ ਮਝੈਲ ਕੀਤੀ, ਚਲੋ ਸੈਕਿੰਡ ਟਾਈਮ ਸੀ, ਬਟ ਬੱਬੂ ਵੀਰ ਨਾਲ ਵਧੀਆ ਲੱਗਿਆ।
ਹੂੰ ਹੂੰ ਬਿਲਕੁਲ। ਹੂੰ ਹੂੰ ਵੇਖੋ, ਉਹਨਾਂ ਦਾ ਅੱਜ ਵੀ ਐਵੇਂ ਨਾ ਵੱਢਿਆ ਜਾਈਂ ਪਿੰਡ ਪਹਿਰਾ ਲੱਗਦਾ, ਵੇਖੋ ਅੱਜ ਵੀ ਨਵਿਆਂ 'ਚ ਹੀ ਨੇ ਹੈ, ਵੇਖੋ ਹਰ ਤਰ੍ਹਾਂ ਦੇ।
<laughs> ਹਰ ਤਰ੍ਹਾਂ ਦੇ ਗਾਣੇ ਗਾਏ ਉਹਨਾਂ ਨੇ। ਔਰ ਦੂਸਰੀ ਗੱਲ, ਤੁਸੀਂ ਅੱਜ ਵੀ ਵਿਆਹ ਸ਼ਾਦੀਆਂ ਦੇ ਵਿੱਚ ਉਹਨਾਂ ਦੇ ਗਾਣੇ ਚੱਲਦੇ ਆ ਅੱਜ ਵੀ, ਸਦਾ ਬਹਾਰ, ਸਦਾ ਬਹਾਰ ਗਾਣੇ।
ਹੂੰ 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 ਹੂੰ
ਮੈਨੂੰ ਐ ਲੱਗਦਾ ਹੁੰਦਾ ਸਦਾ ਬਹਾਰ ਮਿਊਜ਼ਿਕ ਕ੍ਰੀਏਟ ਕਰਨਾ ਬਹੁਤ ਔਖਾ ਹੈ।
ਹੂੰ
ਅੱਜ ਦੇ ਟਾਈਮ 'ਚ ਅਸੀਂ ਕੋਈ ਗਾਣਾ ਸੁਣਦੇ ਹਾਂ, ਸਾਨੂੰ ਕਈ ਵਾਰੀ ਸਿੰਗਰ ਦਾ ਨਾਮ ਨਹੀਂ ਪਤਾ ਹੁੰਦਾ।
ਹੂੰ ਬਿਲਕੁਲ।
ਉਹ ਗਾਣੇ ਦਾ 4 ਦਿਨ ਲਾਈਫ ਆ ਜਾਂ ਪੰਜਵੇਂ ਦਿਨ, ਸਾਨੂੰ ਲਿਟਰਲੀ ਕਈ ਵਾਰੀ ਨਹੀਂ ਪਤਾ ਹੁੰਦਾ ਕਿ ਇਹ ਕਿਹਨੇ ਗਾਇਆ, ਕਿਉਂਕਿ ਆਪਾਂ ਗਾਣਾ ਰੀਲਸ ਤੱਕ ਰਹਿ ਜਾਂਦਾ।
ਹੂੰ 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 ਹੂੰ
ਬਟ ਵੀਰੇ ਦੇ ਗਾਣੇ ਹੀ ਸ਼ੁਰੂ ਤੋਂ ਲੈ ਕੇ
ਵੀ ਇੱਕ ਵਿਊ ਲੈਣਾ, ਇੱਕ ਵੀਵਰ ਨੂੰ ਆਪਣਾ ਜੋੜਨਾ, ਉਹ ਇੱਕ ਵੱਡੀ ਮੇਰੇ ਹਿਸਾਬ ਨਾਲ ਉਹ ਆਪਦੇ 'ਚ।
ਜੋੜਨਾ, ਕਿਉਂਕਿ ਕੈਸਟਾਂ ਭਰਾਈਆਂ ਹੋਈਆਂ ਨੇ ਏ ਸਾਈਡ ਬੀ ਸਾਈਡ।
ਹੂੰ ਜਦੋਂ ਜਦੋਂ ਮੈਂ ਵੀ ਇੱਕ ਤੁਹਾਡੇ ਨਾਲ, ਚਲੋ ਯੂਨੀਵਰਸਿਟੀ ਕਿੰਨੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਜਦੋਂ ਬੱਬੂ ਮਾਨ ਇੱਕ ਦੋ ਵਾਰੀ ਆਏ ਨੇ ਸ਼ਾਇਦ, ਉਦੋਂ ਤੁਸੀਂ ਕਿੰਨਾ ਹੈ ਲੱਗੇ, ਉਦੋਂ ਲੋਕਾਂ ਨੇ ਵੇਖੋ ਸਾਰਾ ਗਰਾਊਂਡ ਭਰੇ ਜਾਂਦੇ ਸੀ।
ਅਖਾੜਾ ਲੱਗਿਆ, ਹਾਂ, ਅਖਾੜਾ ਲੱਗਿਆ ਹੋਇਆ ਉਹਨਾਂ ਨੂੰ। ਯੂਨੀਵਰਸਿਟੀ ਅਖਾੜਾ ਲੱਗਿਆ, ਦੋ ਵਾਰੀ ਦੇਖਿਆ ਲਾਈਵ ਵੀਰੇ ਦਾ।
ਹੂੰ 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 ਅੱਛਾ।
ਔਰ ਮੈਂ ਮਿਲਿਆ ਪਹਿਲੀ ਵਾਰੀ ਆਸਟ੍ਰੇਲੀਆ, ਜਦੋਂ ਸ਼ੂਟ ਸੀ ਸਾਡਾ ਸ਼ੌਂਕੀ ਸਰਦਾਰ ਦਾ, ਉਦੋਂ ਸਾਡਾ ਸੀਨ ਸੀ ਇੱਕ, ਉਹ ਸ਼ੂਟ ਹੋਣਾ ਸੀ, ਉਦੋਂ ਮੈਂ ਪਹਿਲੀ ਵਾਰੀ ਜਾ ਕੇ ਵੀਰੇ ਨੂੰ ਮਿਲਿਆ ਤਾਂ ਮੈਨੂੰ ਬੜਾ ਵਧੀਆ ਲੱਗਿਆ।
ਹੂੰ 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 ਅੱਛਾ।
ਔਰ ਮੈਨੂੰ ਇੰਟਰੋਡਿਊਸ ਕਰਾਇਆ ਧੀਰਜ ਰਤਨ ਭਾਈ ਨੇ ਕਿ ਇੱਦਾਂ ਇੱਦਾਂ ਯੂਨੀਵਰਸਿਟੀ ਤੋਂ।
ਅੱਛਾ।
ਮੈਂ ਦੱਸਿਆ, ਮੈਂ ਵੀਰੇ ਅਸੀਂ ਯੂਨੀਵਰਸਿਟੀ ਤੋਂ ਪਾਸ ਆਊਟ ਆ।
ਹੂੰ
ਕਹਿੰਦਾ ਯਾਰ ਵਧੀਆ ਗੱਲ ਆ, ਤੁਸੀਂ ਪੜ੍ਹ ਲਿਖ ਕੇ ਆਏ ਹੋ, ਯੂਨੀਵਰਸਿਟੀ ਤੋਂ ਥੀਏਟਰ ਕੀਤਾ।
ਹੂੰ।
ਤੇ ਫਿਰ ਉਹ ਆਪਦਾ ਸਮਾਂ ਯਾਦ ਕਰਨ ਲੱਗ ਗਏ ਕਿ ਅਸੀਂ ਵੀ ਯੂਨੀਵਰਸਿਟੀ।
ਜਦੋਂ ਆਏ ਸੀ ਉਹ ਸਮੇਂ ਨੂੰ ਅਸੀਂ ਤੁਹਾਨੂੰ ਥੋੜ੍ਹਾ ਜਿਹਾ, ਜੇ ਤੁਹਾਨੂੰ ਵੀ ਯਾਦ ਹੋਣਾ, ਜਦੋਂ ਉਹਨਾਂ ਨੇ ਆਪਦੀ ਕੰਟੀਨ ਦੇ ਸਾਰੇ ਕੁੱਕ ਬੁਲਾਏ, ਸਾਰਿਆਂ ਨੂੰ ਬੁਲਾਏ, ਵੇਖੋ ਵੇਖੋ ਕਿੱਡਾ ਪਿਆਰ ਹੁੰਦਾ ਹੈ ਜਿੱਥੇ ਬੰਦਾ ਪੜ੍ਹ ਕੇ, ਜਿੱਥੇ ਬੰਦਾ ਕਹਿੰਦੇ ਨੇ ਇੰਨਾ ਫੇਮਸ ਹੋ ਜਾਂਦਾ, ਫਿਰ ਵੀ ਜੜ੍ਹਾਂ ਨਾਲ ਜੁੜਿਆ ਬੰਦਾ।
ਹਾਂ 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 ਹਾਂ। ਨਹੀਂ, ਉਹਨਾਂ ਦੀ ਸਮਝ ਮੈਨੂੰ ਵਧੀਆ ਲੱਗਦਾ ਕਿ ਉਹ ਸਮਝ ਬਹੁਤ ਘੈਂਟ ਆ, ਪੜ੍ਹੇ ਲਿਖੇ ਆ।
ਹੂੰ ਹੂੰ ਹੂੰ
ਔਰ ਇਹ ਚੀਜ਼ ਵਧੀਆ ਲੱਗਦੀ ਆ ਜਦੋਂ ਵੀ ਉਹਨਾਂ ਦੀ ਕੋਈ ਮੈਂ ਇੰਟਰਵਿਊ ਦੇਖਦਾ ਜਾਂ ਕੋਈ ਕਿਸੇ ਸਵਾਲ ਦਾ ਜਵਾਬ ਆ ਜਿਹੜਾ ਉਹ ਬਹੁਤ ਬਾਖੂਬੀ ਦਿੰਦੇ ਆ।
ਹੂੰ ਹੂੰ ਹੂੰ। ਮਤਲਬ ਦੇਸੀ ਆ ਸਿਸਟਮ ਹੈ, ਕੋਈ ਉਹ ਨਹੀਂ ਹੈਗਾ ਜਿਵੇਂ ਕਹਿੰਦੇ ਨੇ ਫੁੱਕਰ ਪੂਣਾ ਜਾਂ ਰਾਇਲਟੀ ਵੀ।
ਹਾਂ ਆ, ਨਹੀਂ, ਉਹਨਾਂ ਨੇ ਕੋਈ ਐਡ ਔਨ, ਉਹਨਾਂ ਨੇ ਚੀਜ਼ ਫੜ ਕੇ ਰੱਖੀ।
ਹੂੰ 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 ਹੂੰ
ਕੋਈ ਇਹ ਨਹੀਂ ਕਿ ਕੋਈ ਚੀਜ਼ ਐਡ ਕੀਤੀ ਜਾਂ ਕੋਈ ਚੀਜ਼ ਕੱਢ ਲਈ। ਉਹ ਸ਼ੁਰੂ ਤੋਂ ਹੀ ਉਹ ਜੋ ਉਹਨਾਂ ਨੇ ਚੀਜ਼ ਫੜੀ ਹੋਈ ਸੀ, ਜੋ ਉਹਦੇ ਤੇ ਹੀ ਰਹੇ ਔਰ ਉਹ ਇੱਕ ਲਾਈਨ ਦੀ ਤਰ੍ਹਾਂ ਹੀ ਚੱਲਦੇ ਆ।
ਹੂੰ।